ਅੱਜ ਸਾਡੇ ਲਈ, ਸ਼ਹਿਰ ਵਾਸੀਆਂ ਲਈ, ਨਗਰ ਕੌਂਸਲ ਗੁਰਾਇਆਂ ਲਈ ਆਮ ਆਦਮੀ ਪਾਰਟੀ ਵੱਲੋਂ ਜਿੱਤ ਦੀ ਖੁਸ਼ੀ ਦੇ ਵਿੱਚ ਇੱਕ ਨਵੀਂ ਕੜੀ ਦੇ ਵਿੱਚ ਕਮੇਟੀ ਦੇ ਸਾਰੀ ਟੀਮ ਚੁਣੀ ਆ, ਜਿਹਦੇ ਵਿੱਚ ਸਾਡੇ ਹਰਮੇਸ਼ ਲਾਲ ਜੀ ਪ੍ਰਧਾਨ ਚੁਣੇ ਗਏ ਆ, ਸੁਦੇਸ਼ ਕੁਮਾਰ ਬਿੱਲਾ ਜੀ ਜੋ ਸੀਨੀਅਰ ਵਾਈਸ ਪ੍ਰਧਾਨ ਚੁਣੇ ਗਏ ਆ ਤੇ ਸਾਡੇ ਰਾਹੁਲ ਪੌਂਜੀ ਵਾਈਸ ਪ੍ਰੈਜ਼ੀਡੈਂਟ ਚੁਣੇ ਗਏ ਆ। ਤੇ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਕਿ ਅੱਜ ਜਿਹੜਾ 2013 ਦਾ ਆਮ ਆਦਮੀ ਪਾਰਟੀ ਦਾ ਬੂਟਾ ਅਸੀਂ ਨੋਰਾ ਬ੍ਰਦਰਜ਼ ਨੇ ਲਾਇਆ ਸੀ, ਅੱਜ ਉਹਨੂੰ ਬੂਰ ਪਿਆ, ਉਹਦਾ ਫਲ ਅੱਜ ਅਸੀਂ ਸਾਰੇ ਜਾਣੇ ਸਵਾਦ ਲੈ ਰਹੇ ਹਾਂ ਕਿ ਉਹਦਾ ਅਸੀਂ ਸਿਟੀ ਨੂੰ ਡਿਵੈਲਪਮੈਂਟ ਦੇ ਰੂਪ ਦੇ ਵਿੱਚ ਇਹ ਜਿਹੜਾ ਅੱਜ ਆਉਣ ਵਾਲਾ ਸਮਾਂ ਅਸੀਂ ਸਿਟੀ ਦੀ ਡਿਵੈਲਪਮੈਂਟ ਦੇ ਵਿੱਚ ਲਾਵਾਂਗੇ। ਸਾਨੂੰ ਅੱਜ ਇਹ ਬਹੁਤ ਖੁਸ਼ੀ ਹੋਈ ਕਿ ਵੀ ਸਾਡੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ ਸਾਰੀ ਟੀਮ ਦਾ ਜੋ ਸਹਿਯੋਗ ਰਿਹਾ, ਉਹ ਸ਼ਲਾਘਾਯੋਗ ਹੈ। ਇੱਦਾਂ ਹੀ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਗੱਲ ਦਾ ਆਸ਼ਵਾਸਨ ਦਿੰਦੇ ਹਾਂ, ਵਚਨਬੱਧ ਹਾਂ ਕਿ ਅਸੀਂ ਵੱਧ ਤੋਂ ਵੱਧ ਡਿਵੈਲਪਮੈਂਟ ਕਰਾਵਾਂਗੇ। ਸਾਡੀ ਟੀਮ ਜਿਹੜੀ ਹੈ ਅੱਜ ਚੁਣ ਕੇ ਆਈ ਹੈ, ਇਹ ਬਹੁਤ ਹੀ ਅੱਛੀ ਟੀਮ ਹੈ ਔਰ ਸਾਰੇ ਕੌਂਸਲਰ ਸਾਹਿਬਾਨ ਜਿਹੜੇ ਜਿੱਤੇ ਆ, ਜਿਹੜੇ ਕੌਂਸਲਰ ਸਾਹਿਬਾਨ ਕੁਝ ਵੋਟਾਂ ਤੇ ਰਹਿ ਵੀ ਗਏ ਆ, ਉਹ ਸਾਰੇ ਟੀਮ ਦੇ ਇਕੱਠ ਦੇ ਵਿੱਚ ਅੱਗੇ ਅੱਗੇ ਵਧਣਗੇ ਤੇ ਸ਼ਹਿਰ ਦੇ ਵਾਸਤੇ ਵੱਧ ਤੋਂ ਵੱਧ ਡਿਵੈਲਪਮੈਂਟ ਕਰਾਉਣਗੇ। ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਹੀ ਵਰਗ ਦਾ, ਸਾਰੀ ਲੀਡਰਸ਼ਿਪ ਦਾ, ਸਾਡੇ ਸੁਪਰੀਮੋ ਕੇਜਰੀਵਾਲ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਸੁਪਨਾ ਪੂਰਾ ਕਰਨ ਵਾਸਤੇ ਅੱਜ ਅਮਨ ਅਰੋੜਾ ਜੀ ਸਾਡੇ ਪ੍ਰੈਜ਼ੀਡੈਂਟ ਜਿਹੜੇ ਪੰਜਾਬ ਦੇ, ਉਹਨਾਂ ਦਾ ਸਾਰਿਆਂ ਦਾ ਸੁਪਨਾ ਪੂਰਾ ਕਰਨ ਵਾਸਤੇ ਅੱਜ ਸਾਡੀ ਇਹ ਟੀਮ ਉਹਨਾਂ ਦੇ ਪਾਏ ਹੋਏ ਕਰਮ ਕਮਲਾਂ ਤੇ ਚੱਲੇਗੀ। ਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੂੰ ਬਹੁਤ ਬਹੁਤ ਵਧਾਈਆਂ ਕਿ ਉਹਨਾਂ ਨੇ ਬਹੁਤ ਹੀ ਅੱਛੀ ਟੀਮ ਅੱਜ ਸਾਡੇ ਗੁਰਾਇਆਂ ਸ਼ਹਿਰ ਨੂੰ ਦਿੱਤੀ ਹੈ। ਧੰਨਵਾਦ ਜੀ।